ਸੋਮਵਾਰ ਵਾਲੇ ਦਿਨ ਇੱਕ ਤਾਂ ਰਕਸ਼ਾ ਬੰਧਨ ਵੀ ਪੈ ਰਿਹਾ ਔਰ ਉਸ ਦਿਨ ਸਾਵਨ ਸੋਮਵਾਰ ਵੀ ਪੈ ਰਿਹਾ। ਇਸ ਕਰਕੇ ਇਹ ਸਮਾਂ ਬੜਾ ਖਾਸ ਹੈ। ਉਹਨਾਂ ਦਾ ਮਨਾਉਣ ਦਾ ਇੱਕ ਬੜਾ ਅੱਛਾ ਟਾਈਮ ਹੈ, ਬੜਾ ਅੱਛਾ ਮਹੂਰਤ ਹੈ। ਆਪਾਂ ਨੂੰ ਉਸ ਦਿਨ ਕੁਝ ਖਾਸ ਗੱਲਾਂ ਦਾ ਧਿਆਨ ਰੱਖਦੇ ਹੋਏ ਇਹ ਦਿਨ ਨੂੰ ਬੜਾ ਸ਼ੁਭ ਬਣਾਉਣਾ ਚਾਹੀਦਾ ਹੈ। ਉਸ ਦਿਨ ਜਿਹੜੇ ਸਾਵਣ ਸੋਮਵਾਰ ਦਾ ਵਰਤ ਰੱਖਦੇ ਨੇ, ਉਹਨਾਂ ਦੀ ਖਾਸੀਅਤ ਦੇਖੋ, ਜਿਹੜਾ ਵੀ ਵਰਤ ਰੱਖੋ ਉਹਦਾ ਉਦਿਆਪਨ ਬੜਾ ਜ਼ਰੂਰੀ ਹੁੰਦਾ ਹੈ। ਮਤਲਬ ਜਿਹਨੂੰ ਆਪਾਂ ਕੱਚੀ ਲੱਸੀ ਕਹਿੰਦੇ ਹਾਂ, ਥੋੜਾ ਦੁੱਧ, ਥੋੜਾ ਜਲ, ਉਹਦੇ ਵਿੱਚ ਕਾਲੇ ਤਿਲ ਪਾ ਕੇ ਸ਼ਿਵਲਿੰਗ ਤੇ ਜ਼ਰੂਰ ਚੜਾਉਣਾ, ਕਿਉਂਕਿ ਸ਼ਿਵ ਜੀ ਦਾ ਕਹਿੰਦੇ ਅਸੀਂ ਸਾਵਨ ਸੋਮਵਾਰ ਕੀਤਾ, ਸ਼ਿਵ ਜੀ ਦਾ ਵਰਤ ਕਰਕੇ ਉਹਨਾਂ ਨੂੰ ਚੜਾ ਕੇ ਨਾ ਚਲੇ ਜਾਂਦੇ, ਮਿਸ਼ਰੀ ਚੜਾ ਦਿੰਦਾ ਹੈ, ਕੋਈ ਮਿੱਠਾ ਭੋਗ ਲਗਾ ਦਿੰਦਾ ਹੈ, ਉਹ ਸਭ। ਪਰ ਨਾ ਨਾ ਨਾ, ਮਾਤਾ ਪਾਰਵਤੀ ਜੀ ਇੱਕ ਲਾਸਟ ਦੇ ਉੱਥੇ ਨਾ ਆਪਾਂ ਬੜੇ ਤੁਸੀਂ ਦੇਖਿਆ ਹੋਣਾ, ਸ਼ਿਵਲਿੰਗ ਤੇ ਮਾਤਾ ਪਾਰਵਤੀ ਨਾ ਮੌਲੇ ਧਾਗੇ ਨਾਲ ਸੀ ਲਪੇਟਦਾ, ਉਹਨਾਂ ਨੂੰ 7 ਵਾਰੀ ਵਾਰ ਕੇ ਨਾ 7 ਲਪੇਟੇ ਨਾਲ ਉਹਨਾਂ ਨੂੰ ਉਸ ਦਿਨ ਜ਼ਰੂਰ ਲਪੇਟਣਾ ਚਾਹੀਦਾ।
ਸਾਵਣ ਦੇ ਮਹੀਨੇ ਚੱਲ ਰਹੇ ਨੇ ਤੇ ਇਸ ਵਾਰ ਸਾਵਣ ਦੀ ਸਮਾਪਤੀ ਜਿਹੜੀ ਹੈ ਉਹ ਸੋਮਵਾਰ ਤੋਂ ਹੋ ਰਹੀ ਹੈ। ਬੜੇ ਸਾਲਾਂ ਬਾਅਦ ਕਹਿੰਦੇ ਇਹ ਆਇਆ ਗਾ, ਤੇ ਉਹਦੀ ਜਾਣਕਾਰੀ ਲਈ ਸਾਡੇ ਨਾਲ ਪੰਡਤ ਰੋਹਿਤ ਪਾਂਡੇ ਜੀ ਮੌਜੂਦ ਨੇ, ਗੱਲਬਾਤ ਕਰਦੇ। pandit ji, ਬਹੁਤ ਬਹੁਤ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ।
ਇਸ ਵਾਰ ਸਾਵਣ ਜਿਹੜਾ ਹੈਗਾ ਸੋਮਵਾਰ ਨੂੰ ਆ ਰਿਹਾ, ਕੀ ਵਿਸ਼ੇਸ਼ ਹੈਗਾ ਇਸ ਵਾਰ, ਕੀ ਖਾਸ ਹੈ?
ਦੇਖੋ, ਵੈਸੇ ਤਾਂ ਇਸ ਵਾਰ ਜਿਹੜਾ ਸਾਵਣ ਦੇ ਸੋਮਵਾਰ ਦੀ ਸਮਾਪਨ ਹੋ ਰਿਹਾ, ਉਹ ਸੋਮਵਾਰ ਵਾਲੇ ਦਿਨ ਹੀ ਹੋ ਰਿਹਾ, ਠੀਕ ਹੈ। ਕਿ ਹਰ ਸਾਲ ਹੁੰਦਾ ਸਾਵਣ ਦੀ ਪੁੰਨਿਆ ਆਉਂਦੀ, ਉਸ ਦਿਨ ਰਖੜੀ ਵੀ ਹੈ, ਉਹ ਹੋ ਰਿਹਾ, ਪਰ ਸੋਮਵਾਰ ਵਾਲੇ ਦਿਨ ਇੱਕ ਤਾਂ ਰਕਸ਼ਾ ਬੰਧਨ ਵੀ ਪੈ ਰਿਹਾ ਔਰ ਉਸ ਦਿਨ ਸਾਵਣ ਸੋਮਵਾਰ ਵੀ ਪੈ ਰਿਹਾ। ਇਸ ਕਰਕੇ ਇਹ ਸਮਾਂ ਬੜਾ ਖਾਸ ਹੈ। ਇਹਦੇ ਆਪਾਂ ਨੂੰ ਬਹੁਤ ਜ਼ਿਆਦਾ ਫਲ ਲੈਣ ਦਾ ਸਮਾਂ, ਜਿਹੜਾ ਬੰਦਾ ਕਹਿੰਦਾ ਕਿ ਯਾਰ ਬੜਾ ਪੂਜਾ ਪਾਠ ਕੀਤੀ, ਇਹਦਾ ਫਲ ਲੈਣ ਦਾ ਕਿਹੜਾ ਟਾਈਮ ਹੈ, ਇਹ ਇਹੀ ਟਾਈਮ ਹੈ।
ਅੱਛਾ, ਕੀ ਕੁਝ ਉਸ ਦਿਨ ਕਰਨਾ ਹੈਗਾ ਕਿ ਸੋਮਵਾਰ ਤੇ ਰੱਖੜੀ ਵੀ ਹੈ, ਤੇ ਕਰਨਾ ਕੀ ਹੈ, ਕੀ ਵਿਧੀ ਵਿਧਾਨ ਹੈ ਉਸ ਦਿਨ, ਕੋਈ ਪੂਜਾ ਵੀ ਹੁੰਦੀ ਹੈ ਜੀ?
ਦੇਖੋ, ਸਾਵਣ ਸੋਮਵਾਰ ਜਿਹੜੇ ਵਰਤ ਰੱਖਦੇ ਨੇ ਨਾ, ਉਹਨਾਂ ਲਈ ਬੜਾ ਖਾਸ ਦਿਨ ਹੈ। ਦੇਖੋ, ਜਿਹੜੇ ਵੀ ਭੋਲੇਨਾਥ ਦੇ ਭਗਤ ਹੈ, ਸਾਰਿਆਂ ਨੂੰ ਪਤਾ ਹੈ ਕਿ ਉਹ ਸੰਹਾਰ ਕਾਰਕ ਨੇ, ਕਿ ਉਹਨਾਂ ਦਾ ਤੀਜਾ ਨੇਤਰ ਸਾਰੀ ਸ੍ਰਿਸ਼ਟੀ ਵਿਨਾਸ਼, ਪੂਰੇ ਬ੍ਰਹਮਾਂਡ ਦਾ ਵਿਨਾਸ਼ ਕਰ ਸਕਦਾ। ਉਹਨਾਂ ਨੂੰ ਮਨਾਉਣ ਦਾ ਉਹ ਬਹੁਤ ਭੋਲੇਨਾਥ ਨੇ, ਉਹ ਬੜੇ ਛੋਟੀ ਛੋਟੀ ਚੀਜ਼ਾਂ ਦੇ ਇੱਕ ਬੇਲ ਪੱਤਰ ਨਾਲ ਉਹ ਖੁਸ਼ ਹੋਣ ਵਾਲੇ ਬੰਦੇ ਨੇ। ਉਹਨਾਂ ਦਾ ਮਨਾਉਣ ਦਾ ਇੱਕ ਬੜਾ ਅੱਛਾ ਟਾਈਮ ਹੈ, ਬੜਾ ਅੱਛਾ ਮਹੂਰਤ ਹੈ। ਆਪਾਂ ਨੂੰ ਉਸ ਦਿਨ ਕੁਝ ਖਾਸ ਗੱਲਾਂ ਦਾ ਧਿਆਨ ਰੱਖਦੇ ਹੋਏ ਇਹ ਦਿਨ ਨੂੰ ਬੜਾ ਸ਼ੁਭ ਬਣਾਉਣਾ ਚਾਹੀਦਾ ਹੈ।
ਕੀ ਕੁਝ ਉਸ ਦਿਨ ਧਿਆਨ ਰੱਖਣਾ ਹੈ, ਕਿਵੇਂ ਪੂਜਾ ਕਰਨੀ ਹੈ ਸੋਮਵਾਰ ਨੂੰ ਤੇ ਲਾਸਟ ਜਿਹੜਾ ਸਾਵਨ ਹੈਗਾ?
ਦੇਖੋ, ਮੈਂ ਨਾ ਤੁਹਾਨੂੰ ਬੜੇ ਸਰਲ ਤਰੀਕੇ ਨਾਲ ਦੱਸਣਾ। ਵਿਧੀ ਵਿਧਾਨ ਤਾਂ ਸ਼ਾਸਤਰਾਂ 'ਚ ਬਹੁਤ ਬੜੇ ਬੜੇ ਲਿਖੇ ਗਏ ਕਿ ਸਾਵਨ ਸੋਮਵਾਰ 'ਚ ਵੀ ਇੱਦਾਂ ਕਰਨਾ, ਆਹ ਚੀਜ਼ ਕਰਨਾ। ਜਿੱਦਾਂ ਮੈਂ ਰਕਸ਼ਾ ਬੰਧਨ ਵੀ ਕਹਿ ਰਿਹਾ, ਬੜੇ ਲੋਕੀ ਕਹਿ ਰਹੇ ਰਕਸ਼ਾ ਬੰਧਨ ਹੈ, ਭੱਦਰਾ ਲੱਗੇ ਹੈ, ਭੱਦਰਾ ਵੈਸੇ ਪਤਾਲ 'ਚ ਹੈ, ਮੰਨੇ ਨਹੀਂ, ਪਰ ਫਿਰ ਆਪਾਂ ਕਹਿੰਦਾ ਮੰਨੋ। ਉਸ ਦਿਨ ਜਿਹੜੇ ਸਾਵਨ ਸੋਮਵਾਰ ਦਾ ਵਰਤ ਰੱਖਦੇ ਨੇ, ਉਹਨਾਂ ਦੀ ਖਾਸੀਅਤ ਦੇਖੋ, ਜਿਹੜਾ ਵੀ ਵਰਤ ਰੱਖੋ ਉਹਦਾ ਉਦਿਆਪਨ ਬੜਾ ਜ਼ਰੂਰੀ ਹੁੰਦਾ ਹੈ, ਠੀਕ ਹੈ। ਭੋਲੇਨਾਥ ਨਾਲ ਰੱਖ ਕੇ ਉਹਦਾ ਉਦਿਆਪਨ ਬੜਾ ਜ਼ਰੂਰੀ ਹੈ। ਲੋਕੀ ਗਲਤੀ ਕਰਕੇ ਉਦਿਆਪਨ ਦੇ ਵਿੱਚ ਨਾ ਛੋਟੀ ਛੋਟੀ ਗਲਤੀਆਂ ਕਰ ਦਿੰਦੇ ਆ। ਮੈਂ ਸਿਰਫ ਉਹਨਾਂ ਨੂੰ ਸਰਲ ਤਰੀਕੇ ਨਾਲ ਦੱਸਦਾ ਕਿ ਉੱਥੇ ਨਾ ਭੋਲੇਨਾਥ ਨੂੰ ਵਸਤਰ, ਫਲ, ਬਾਕੀ ਆਪਣੇ ਜਿਹੜਾ ਭਾਂਗ, ਧਤੂਰਾ, ਬੇਲਪੱਤਰੀ, ਆਕ ਜੋ ਚੜਾਉਂਦੇ, ਉਹ ਆਪਣਾ ਨਿਯਮਿਤ ਪੂਜਨ ਕਰਨ, ਜਲ ਚੜਾਉਣ, ਸਾਦੇ ਜਲ 'ਚ, ਜਿਹਨੂੰ ਆਪਾਂ ਕੱਚੀ ਲੱਸੀ ਕਹਿੰਦੇ ਹਾਂ, ਥੋੜਾ ਦੁੱਧ, ਥੋੜਾ ਜਲ, ਉਹਦੇ ਵਿੱਚ ਕਾਲੇ ਤਿਲ ਪਾ ਕੇ ਸ਼ਿਵਲਿੰਗ ਤੇ ਜ਼ਰੂਰ ਚੜਾਉਣ। ਠੀਕ ਹੈ
ਜੀ। ਕੀ ਬਦਲਾਵ ਆਉਣਗੇ ਉਹਦੇ ਨਾਲ?
ਦੇਖੋ, ਇਹਨੂੰ ਵੈਸੇ ਕਿਹਾ ਜਾਂਦਾ ਕਿ ਕਈ ਸਾਰੇ ਨਾ ਇਨਸਾਨਾਂ ਦੇ, ਹਰੇਕ ਦੇ ਇਨਸਾਨ 'ਚ ਕੋਈ ਨਾ ਕੋਈ ਕਸ਼ਟ ਚੱਲਦਾ ਰਹਿੰਦਾ, ਜ਼ਿੰਦਗੀ ਹੈ, ਪਰ ਕੁਛ ਨਾ ਕੁਛ ਲੱਗਿਆ ਹੀ ਰਹਿਣਾ, ਸਰਦੀ, ਜ਼ੁਕਾਮ, ਬੁਖਾਰ, ਕੁਛ ਨਾ ਕੁਛ ਤਾਂ ਜ਼ਿੰਦਗੀ 'ਚ ਚੱਲਦੇ ਹੀ ਰਹਿਣਾ। ਪਰ ਆਏ, ਪਰ ਆਰਾਮ ਨਾਲ ਚਲੇ ਜਾਏ। ਸਾਡੀ ਦੋ ਗੋਲੀਆਂ ਨਾਲ ਉਹਨੂੰ ਆਰਾਮ ਆ ਜਾਏ, ਕਈਆਂ ਦੇ ਬੜਾ ਲੰਬਾ ਚੱਲ ਜਾਂਦਾ, ਉਹ ਤੋਂ ਬਚਣ ਲਈ ਹੈ। ਆਏਗਾ ਜ਼ਰੂਰ, ਉਹ ਕੋਈ ਨਹੀਂ ਟਾਲ ਸਕਦਾ, ਕੋਈ ਪੰਡਤ, ਕੋਈ ਪਰਮਾਤਮਾ ਟਾਲ ਨਹੀਂ, ਜੋ ਆਇਆ ਉਹ ਜਾਏਗਾ ਹੀ ਜਾਏਗਾ। ਬਸ ਇਹਨੂੰ ਕਿ ਆਸਾਨ ਤਰੀਕਾ ਕਰਨ ਨਾਲ ਉਹਦੀ ਹੈਲਪ ਕਰਨੀ। ਜਦੋਂ ਉਦਿਆਪਨ ਕਰਨਾ, ਸ਼ਿਵ ਜੀ ਨੂੰ ਆਪਾਂ ਵਸਤਰ ਚੜਾਣੇ, ਗਮਛਾ ਜ਼ਰੂਰ ਚੜਾਉਣਾ। ਲੋਕੀ ਪਤਾ ਕੀ ਕਰਦੇ, ਕੱਪੜੇ ਚੜਾਉਂਦੇ, ਮਹਿੰਗੇ ਮਹਿੰਗੇ ਕੱਪੜੇ ਚੜਾਉਂਦੇ ਆ, ਤਾਂ ਆਹ ਧੋਤੀ ਚੜਾਤੀ। ਨਹੀਂ, ਪੁਰਾਣੇ ਜ਼ਮਾਨੇ ਦੇ ਸ਼ੁਰੂ ਤੋਂ ਲਿਖਦੇ ਗਮਛੇ ਦਾ ਬੜਾ ਇੱਕ ਰਿਵਾਜ ਹੈ, ਉਹ ਜ਼ਰੂਰ ਚੜਾਇਆ ਜਾਣਾ। ਉਸ ਤੋਂ ਬਾਅਦ ਲੋਕੀ ਸ਼ਿਵ ਜੀ ਦਾ ਕਹਿੰਦੇ ਅਸੀਂ ਸਾਵਨ ਸੋਮਵਾਰ ਕੀਤਾ, ਸ਼ਿਵ ਜੀ ਦਾ ਵਰਤ ਕਰਕੇ ਉਹਨਾਂ ਨੂੰ ਚੜਾ ਕੇ ਨਾ ਚਲੇ ਜਾਂਦੇ, ਮਿਸ਼ਰੀ ਚੜਾ ਦਿੰਦਾ ਹੈ, ਕੋਈ ਮਿੱਠਾ ਭੋਗ ਲਗਾ ਦਿੰਦਾ ਹੈ, ਉਹ ਸਭ ਪਰ ਨਾ ਨਾ ਨਾ, ਮਾਤਾ ਪਾਰਵਤੀ ਜੀ ਨੂੰ ਵੀ ਉਹਦਾ ਬਹੁਤ ਖਾਸ ਹੈ। ਮਾਤਾ ਪਾਰਵਤੀ ਜੀ ਨੂੰ ਵੀ ਤੁਸੀਂ ਨਹੀਂ ਸੂਟ ਸਾੜੀ ਚੜਾ ਸਕਦੇ, ਜਿੰਨਾ ਤੋਂ ਇੱਕ ਚੁੰਨਰੀ ਜ਼ਰੂਰ, ਜੇ ਤੁਹਾਡਾ ਸਮਰਥਨ ਹੈ, ਸ਼ਿੰਗਾਰ ਸਨ, ਉਸ ਤੋਂ ਬਾਕੀ ਤੁਹਾਡੀ ਸਮਰੱਥਾ ਹੈ, ਜਿੰਨਾ ਤੁਸੀਂ ਅੱਛਾ ਕਰ ਸਕਦੇ ਹੋ ਜ਼ਰੂਰ ਕਰੋ। ਜਿੰਨਾ ਪਰਮਾਤਮਾ ਨੇ ਤੁਹਾਨੂੰ ਸਮਰਥਵਾਨ ਬਣਾਇਆ ਹੈ, ਤੁਸੀਂ ਪਰਮਾਤਮਾ ਨੂੰ ਇੱਕ ਨਾਲ ਇੱਕ ਚੀਜ਼ ਹੋਰ ਐਡ ਆਨ ਕਰਨੀ, ਤੁਸੀਂ ਪਰਮਾਤਮਾ ਨੂੰ ਦਾਨ ਨਹੀਂ ਕਰ ਸਕਦੇ, ਉਹਨਾਂ ਨੂੰ ਦਾਨ ਕਰਨੀ ਚੱਲੇ ਕਿ ਮੈਂ ਦਾਨ ਕਰ, ਉਹਨਾਂ ਨੂੰ ਤਾਂ ਭੇਂਟ ਕਰ ਸਕਦੇ, ਉਹਨਾਂ ਤੋਂ ਮੰਗਣ ਜਾਂਦੇ ਹੋ ਕਿ ਆਪਣੀ ਕਿਰਪਾ ਦ੍ਰਿਸ਼ਟੀ ਬਣਾ ਕੇ ਰੱਖੋ, ਉਹਨਾਂ ਨੂੰ ਭੇਂਟ ਸਰੂਪ ਇਹ ਚੀਜ਼ਾਂ ਜ਼ਰੂਰ ਦੇਣੀ ਚਾਹੀਦੀਆਂ ਨੇ। ਇੱਕ ਲਾਸਟ ਦੇ ਉੱਥੇ ਨਾ ਆਪਾਂ ਬੜੇ ਤੁਸੀਂ ਦੇਖਿਆ ਹੋਣਾ, ਸ਼ਿਵਲਿੰਗ ਤੇ ਮਾਤਾ ਪਾਰਵਤੀ ਨਾ ਮੌਲੇ ਧਾਗੇ ਨਾਲ ਸੀ ਲਪੇਟਦੇ, ਉਹਨਾਂ ਨੂੰ ਸੱਤ ਵਾਰੀ ਵਾਰ ਕੇ ਨਾ ਸੱਤ ਲਪੇਟੇ ਨਾਲ ਉਹਨਾਂ ਨੂੰ ਉਸ ਦਿਨ ਜ਼ਰੂਰ ਲਪੇਟਣਾ ਚਾਹੀਦਾ ਹੈ। ਕਹਿੰਦੇ ਸੱਤ ਜਨਮਾਂ ਦਾ ਸਾਡਾ ਜਿਹੜਾ ਜੋੜੀ ਹੈ ਉਹ ਬਣੀ ਰਹੇ।
ਪੰਡਿਤ ਜੀ, ਕਹਿੰਦੇ ਭੋਲੇ ਸ਼ੰਕਰ ਮਹਾਰਾਜ ਬੜੀ ਜਲਦੀ ਮੰਨ ਵੀ ਜਾਂਦੇ ਨੇ ਤੇ ਜੇ ਗੁੱਸੇ ਹੋ ਜਾਂਦੇ ਤੇ ਉਹ ਵੀ ਬਹੁਤ ਜਲਦੀ ਹੋ ਜਾਂਦੇ ਨੇ, ਵੀ ਉਹ ਕਿਹੜੇ ਕਾਰਨ ਨੇ, ਕਿਹੜੇ ਚੀਜ਼ਾਂ ਤੋਂ ਬਚਣਾ ਹੈਗਾ ਉਹਨਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਵੀ ਜੇ ਤਾਂ ਉਹਨਾਂ ਦਾ ਵਰਤ ਰੱਖਿਆ ਜਾਂ ਉਹਨਾਂ ਦਾ ਪਾਠ ਪੂਜਾ ਜਾਂ ਨਿਮਿਤ ਕਰ ਰਹੇ ਹੋ ਨਾ, ਉਹ ਬੜੇ ਵਿਧੀ ਵਿਧਾਨ ਨਾਲ ਕਰਨਾ ਚਾਹੀਦਾ ਹੈ। ਉਹਦੇ ਵਿੱਚ ਤੁਸੀਂ ਲੋਕੀ ਬਲਦੇ ਉਹ ਕਹਿੰਦੇ ਯਾਰ ਗਲਤੀ ਨਾਲ ਅਸੀਂ ਆਹ ਖਾ ਲਿਆ। ਦੇਖੋ, ਗਲਤੀ ਦੀ ਗੁੰਜਾਇਸ਼, ਹੁਣ ਗਲਤੀ ਨਾਲ ਕਈ ਕੇਸ ਸਾਡੇ ਕੋਲ ਆਉਂਦੇ ਕਿ ਗਲਤੀ ਨਾਲ pandit ji ਅਸੀਂ ਦੋਸਤਾਂ ਕੋਲ ਬੈਠੇ ਸੀ, ਮੈਨੂੰ ਪਤਾ ਨਹੀਂ ਲੱਗਿਆ ਇਸ ਤਰ੍ਹਾਂ ਉਹ ਖਾ ਰਿਹਾ ਸੀ, ਮੈਂ ਵੀ ਚੱਕ ਕੇ ਖਾ ਲਿਆ। ਬਈ ਇਹ ਗਲਤੀ ਮਾਫੀਯੋਗ ਨਹੀਂ ਹੈ। ਐਦਾਂ ਦੀ ਗਲਤੀਆਂ ਤੋਂ ਬਚੋ ਔਰ ਐਸੀ ਜਗ੍ਹਾ ਜਾਣ ਤੋਂ ਬਚੋ। ਮੈਂ ਸਾਰਿਆਂ ਨੂੰ ਇਹ ਕਹਿਣਾ ਕਿ ਬੰਦਾ ਕਹਿੰਦਾ ਕਿ ਯਾਰ ਮੈਂ ਪਾਰਟੀ ਉਸ ਦਿਨ ਕਿਉਂ ਜਾਣਾ, ਬਈ ਸਾਰਾ ਸਾਲ ਪਿਆ ਹੈ, ਸਾਰਾ ਦਿਨ ਪਿਆ ਹੈ ਕਿ ਪੰਜ ਸੋਮਵਾਰ ਤੁਸੀਂ ਨਹੀਂ ਗਏ ਹੋਵੋਗੇ ਤਾਂ ਕੀ ਫਰਕ ਪੈ ਜਾਣਾ। ਉਸ ਦਿਨ ਨਾ ਜਾਓ। ਵੈਸੇ ਵੀ ਸੋਮਵਾਰ ਐਸਾ ਦਿਨ ਹੈ ਕਿ ਵੀਕ ਡੇ ਦੀ ਸਟਾਰਟ ਹੈ, ਤੁਸੀਂ ਆਪਣਾ ਕੰਮ ਕਰੋ, ਜੋ ਕਰੋ, ਪਾਰਟੀਜ਼ ਵਗੈਰਾ ਤੇ ਨਾ ਜਾਓ। ਨੌਨ ਵੈਜ ਵਗੈਰਾ, ਮਾਸ ਮਦਿਰੇ ਦੁਕਾਨ ਤੇ, ਆਪਣੇ ਘਰੇ ਕਲੇਸ਼ ਤੋਂ, ਆਪਣੇ ਬੱਚਿਆਂ ਨੂੰ ਹੱਥ ਚੱਕਣ ਤੋਂ, ਜੋ ਵੀ ਗਲਤੀ ਹੈ, ਕਈ ਵਾਰੀ ਐਸੀ ਸਿਚੁਏਸ਼ਨ ਆ ਜਾਂਦੀ ਹੈ ਕਿ ਬੰਦਾ ਨਹੀਂ ਟੈਕਲ ਕਰ, ਪਰ ਉਹਨੂੰ ਉਹੀ ਭਗਵਾਨ ਪ੍ਰੀਖਿਆ ਲੈ ਰਿਹਾ ਹੁੰਦਾ ਹੈ ਕਿ ਇਹ ਬੰਦਾ ਕਿੰਨਾ ਕੁ ਸਾਤਵਿਕ ਹੈ, ਠੀਕ ਹੈ ਕਿ ਨਹੀਂ? ਜਿਸ ਦਿਨ ਤੁਹਾਡਾ ਵਰਤ ਹੋਏਗਾ, ਉਸ ਦਿਨ ਦੇਖਣਾ ਬੜੇ ਸਾਰੇ ਪਕਵਾਨ, ਬੜੀ ਸਾਰੀ ਪਾਰਟੀਆਂ, ਬੜੇ ਸਾਰੇ ਆਫਰ ਆਣੇ ਸ਼ੁਰੂ ਹੋ ਜਾਣ, ਉਹ ਤੋਂ ਬਚਣਾ ਹੈ। ਇਹ ਇੱਕ ਪਾਪ ਹੈ ਜਿਹੜਾ ਤੁਹਾਡਾ ਪ੍ਰੀਖਿਆ ਲੈਣ ਲਈ ਆਉਂਦਾ ਹੈ, ਠੀਕ ਹੈ ਕਿ ਨਹੀਂ? ਜੇ ਤੁਸੀਂ ਸਫਲ ਹੋ ਤਾਂ ਉਹੀ ਪੁੰਨ ਹੈ, ਠੀਕ ਹੈ ਕਿ ਨਹੀਂ? ਇਸ ਚੀਜ਼ ਤੋਂ ਬਚਣਾ ਚਾਹੀਦਾ। ਇਹੀ ਭਗਵਾਨ ਸਿਰਫ ਇਹ ਦੇਖਦਾ ਹੈ। ਕੋਈ ਵੀ ਪਰਮਾਤਮਾ ਭੁੱਖੇ ਰਹਿ ਕੇ ਖੁਸ਼ ਨਹੀਂ ਹੁੰਦਾ, ਉਹ ਸਿਰਫ ਅਸੀਂ ਉਹਨਾਂ ਪਰ ਸਮਰਪਣ ਕਰ ਰਹੇ ਹਾਂ। ਭੁੱਖੇ ਥੋੜ੍ਹੀ ਕਿ ਉਹਨੇ ਢਿੱਡ ਦਿੱਤਾ, ਉਹ ਤਾਂ ਖਵਾਏਗਾ ਹੀ ਖਵਾਏਗਾ। ਅਸੀਂ ਸਿਰਫ ਉਹਦੇ ਪ੍ਰਤੀ ਆਪਣਾ ਸਮਰਪਣ ਕਰ ਰਹੇ ਹਾਂ ਕਿ ਭੋਲੇਨਾਥ ਅਸੀਂ ਤੁਹਾਡੀ, ਵੈਸੇ ਵੀ 14 ਘੰਟੇ ਦੇ ਫਾਸਟਿੰਗ ਤਾਂ ਵੈਸੇ ਸਾਰੇ ਸਾਇੰਸ ਵਾਲੇ ਕਹਿਣ ਲੱਗੇ, ਡਾਕਟਰ ਕਹਿਣ ਲੱਗੇ ਇੰਨੀ ਫਾਸਟਿੰਗ ਜ਼ਰੂਰੀ ਹੈ, 24 ਘੰਟੇ, 10 ਘੰਟੇ ਹੋਰ ਸਹੀ। ਮੇਨ ਅਸੀਂ ਉਹਨਾਂ ਦੱਸਣਾ ਭੁੱਖੇ ਨਹੀਂ ਰਹੇ, ਅਸੀਂ ਤੁਹਾਡੇ ਲਈ ਸਤਿਕਾਰ ਕਰ ਰਹੇ ਹਾਂ, ਤੁਹਾਡੇ ਲਈ ਸਨਮਾਨ ਕਰ ਰਹੇ ਹਾਂ। ਹੁਣ ਧਰਨੇ ਪ੍ਰਦਰਸ਼ਨ ਕਰਦੇ ਹੋ ਜਾਂ ਅਨਸ਼ਨ ਕਰਦੇ ਹੋ, ਉਹ ਥੋੜ੍ਹੀ ਉਹ ਤਾਂ ਦੱਸਣੀ ਕਿ ਗਲਤੀ ਤੁਹਾਡੀ ਦੱਸਣ ਲਈ, ਅਸੀਂ ਤਾਂ ਉਹਨਾਂ ਦੀ ਖੁਸ਼ੀ ਲਈ ਕਿ ਤੁਹਾਨੂੰ ਮਨਾਉਣ ਦੇ ਲਈ ਕਿ ਤੁਸੀਂ ਸਾਡੇ ਤੇ ਸਪੈਸ਼ਲ ਕਿਰਪਾ ਕਰੋ, ਧਿਆਨ ਰੱਖੋ ਕਿ ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਆਪਣਾ ਆਸ਼ੀਰਵਾਦ ਬਣਾ ਕੇ। ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇੱਕ ਚੀਜ਼ ਦਾ ਸਭ ਤੋਂ ਵਿਸ਼ੇਸ਼ ਧਿਆਨ ਰੱਖਣਾ ਹੈ ਸਾਵਣ ਸੋਮਵਾਰ ਦੇ ਆਖਰੀ 'ਚ, ਜਿਹੜਾ ਆਪਾਂ ਉਦਿਆਪਨ ਵਾਲੀ ਗੱਲ ਦੱਸ ਰਹੇ ਸੀਗੇ ਕਿ ਉਸ ਦਿਨ ਸਾਰਾ ਕੁਝ ਕਰਨ ਤੋਂ ਬਾਅਦ, ਭਗਵਾਨ ਨੂੰ ਕੁਝ ਵੀ ਭੇਂਟ ਵਗੈਰਾ ਕਰਨ ਤੋਂ ਬਾਅਦ, ਉਹਨਾਂ ਨੂੰ ਉਸ ਤੋਂ ਬਾਅਦ ਦੇਸੀ ਘਿਓ ਦੀ ਆਰਤੀ ਭਗਵਾਨ ਸ਼ੰਕਰ ਦੀ ਜ਼ਰੂਰ ਕਰਨੀ ਹੈ। ਜਦ ਤੱਕ ਤੁਸੀਂ ਉਹਨਾਂ ਦੀ ਆਰਤੀ ਨਹੀਂ ਕਰੋਗੇ, ਤੁਸੀਂ ਸ਼ਿਵ ਚਾਲੀਸਾ ਪਾਠ ਜੋ ਮਰਜ਼ੀ ਕਰੋਗੇ, ਪਰ ਆਰਤੀ ਜ਼ਰੂਰ ਕਰਨੀ ਹੈ। ਉਹਦੇ ਨਾਲ ਹੀ ਪੂਰਾ ਫਲ ਮਿਲਣਾ ਹੈ ਕਿਸੇ ਸਨਮਾਨ ਦੀ। ਇਸੇ ਕਰਕੇ ਭਗਵਾਨ ਦੀ ਆਰਤੀ ਵੀ ਸਵੇਰੇ ਸ਼ਾਮ ਆਰਤੀ ਹੁੰਦੀ ਹੈ, ਉਹੀ ਸਭ ਤੋਂ ਮੁੱਖ ਹੈ। ਇਹ ਸਭ ਤੋਂ ਜ਼ਿਆਦਾ ਲੋਕ ਗਲਤੀਆਂ ਕਰਦੇ ਨੇ ਕਿ ਸਭ ਕੁਝ ਤਾਂ ਕਰ ਲੈ ਪਰ ਆਰਤੀ ਕਰਨਾ ਭੁੱਲ ਜਾਂਦੇ ਨੇ ਕਿ ਯਾਰ ਹੜਬੜੀ ਹੈ, ਜਲਦੀ ਹੈ। ਜਿੰਨੀ ਮਰਜ਼ੀ ਜਲਦੀ ਹੋਏ, ਪਰ ਬਿਨਾਂ ਆਰਤੀ ਕੀਤੇ ਤੁਹਾਡਾ ਗਤੀ ਨਹੀਂ ਹੈ। ਇਸ ਕਰਕੇ ਆਪਣਾ ਸਭ ਕੁਝ ਕਰਨ ਤੋਂ ਬਾਅਦ ਲਾਸਟ 'ਚ ਆਰਤੀ ਕਰਕੇ ਫਿਰ ਪ੍ਰਣਾਮ ਕਰਕੇ ਆਪਣੇ ਨੱਕ ਰਗੜ ਕੇ ਫਿਰ ਤੁਸੀਂ ਉੱਥੋਂ ਜਾਣਾ ਹੈ।
pandit ji, ਮੰਦਿਰਾਂ ਦੇ ਵਿੱਚ ਦੇਖਿਆ ਜਾਂਦਾ ਕਈ ਵਾਰੀ ਆਰਤੀ ਜਿਹੜੀ ਹੈ ਬਹਿ ਕੇ ਕਰਦੇ ਲੋਕ, ਉਹ ਸਹੀ ਹੈ?
ਦੇਖੋ, ਇਹ ਬਿਲਕੁਲ ਗਲਤ ਹੈ। ਅੱਜ ਕੱਲ੍ਹ ਤਾਂ pandit ji ਲੋਕ ਵੀ ਕਹਿੰਦੇ ਨੇ ਬੈਠੇ ਰਹੋ, ਉਹ ਸਿਰਫ ਕਿਉਂਕਿ ਭੀੜ ਨੂੰ ਸੰਭਾਲਣ ਲਈ ਕਰਦੇ ਨੇ, ਪਰ ਐਸਾ ਨਹੀਂ। ਆਰਤੀ ਹਮੇਸ਼ਾ ਖੜ੍ਹੇ ਹੋ ਕੇ ਤਾਲੀ ਵਜਾ ਕੇ ਸਨਮਾਨ ਨਾਲ ਹੁੰਦੀ ਹੈ, ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਤਾਂ ਬੜੀ ਸਾਰੀ ਰੀਲਾਂ ਚੱਲ ਪਈਆਂ ਕਿ ਘੰਟਾ ਨਹੀਂ ਵਜਾਉਣਾ ਚਾਹੀਦਾ, ਆਹ ਨਹੀਂ ਕਰਨਾ ਚਾਹੀਦਾ ਇੱਕ ਵਾਰ, ਐਸਾ ਕੁਛ ਨਹੀਂ, ਇੰਨੇ 'ਚ ਨਾ ਫਸੋ। ਆਰਤੀ ਹਮੇਸ਼ਾ ਖੜ੍ਹੇ ਹੋ ਕੇ ਹੀ ਕਰਨੀ ਚਾਹੀਦੀ ਹੈ।
ਬਹਿ ਕੇ ਕਰਨਗੇ ਉਹਦੇ ਦਾ ਕੀ ਨੁਕਸਾਨ?
ਦੇਖੋ, ਬਹਿ ਕੇ ਕਰਨ, ਜਦ ਅਸੀਂ ਕਿਸੇ ਆਰਤੀ ਕਰਨਾ, ਅਸੀਂ ਉਹਨਾਂ ਦੇ ਸਨਮਾਨ 'ਚ ਖੜਾ ਹੋ ਰਹੇ। ਜੇ ਤੁਸੀਂ ਆਪਣੇ ਪਰਮਾਤਮਾ ਦੇ ਲਈ ਸਨਮਾਨ 'ਚ ਨਹੀਂ ਖੜਾ ਹੋ ਸਕਦੇ, ਤੁਹਾਡੇ ਲਈ ਕੌਣ ਖੜਾ ਹੋਊਗਾ? ਤੁਹਾਨੂੰ ਹਮੇਸ਼ਾ ਹਰ ਕੰਮ 'ਚ ਰੁਕਾਵਟ ਆਉਣੀ, ਤੁਹਾਡੇ ਹਰੇਕ ਬੰਦਾ ਤੁਹਾਨੂੰ ਧੋਖਾ ਦੇਗਾ।
ਠੀਕ।